ਆ ਜਿਹੜੀ ਹਾਲਾਤ ਬਣੀ ਹੈ, ਇੱਕ ਜ਼ਿੰਮੇਵਾਰੀ ਤਾਂ ਸ- ਬਰਸਾਤ ਦੀ ਤਾਂ ਹੈਗੀ ਹੈਗੀ, ਪਰ ਸਭ ਤੋਂ ਵੱਡੀ ਜ਼ਿੰਮੇਵਾਰੀ ਨਲਾਇਕੀ ਪੰਜਾਬ ਸਰਕਾਰ ਦੀ। ਹਰ ਸਾਲ ਜਦੋਂ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ, ਚਾਰ ਮਹੀਨੇ ਪਹਿਲੇ ਸਾਰੇ ਬੰਦਾਂ ਦਾ ਜਾਇਜ਼ਾ ਲਿੱਤਾ ਜਾਂਦਾ ਸੀ, ਫੰਡ ਰਿਲੀਜ਼ ਕੀਤੇ ਜਾਂਦੇ ਸੀ, ਸਾਰੇ ਬੰਦ ਪੱਕੇ ਕੀਤੇ ਜਾਂਦੇ ਸੀ ਤੇ ਦਰਿਆ ਡੂੰਘੇ ਕੀਤੇ ਜਾਂਦੇ ਸੀ। ਪਰ ਜਦੋਂ ਦੀ ਝਾੜੂ ਵਾਲੀ ਸਰਕਾਰ ਆਈ ਹੈ, ਭਗਵੰਤ ਮਾਨ, ਇੱਕ ਵਾਰ ਵੀ ਚਾਰ ਸਾਲਾਂ 'ਚ ਬਰਸਾਤਾਂ ਤੋਂ ਪਹਿਲੇ ਨਾ ਕੋਈ ਮੀਟਿੰਗ ਹੋਈ ਹੈ ਤੇ ਨਾ ਕੋਈ ਫੰਡ ਗਿਆ, ਨਾ ਸਫਾਈ ਹੋਇਆ, ਨਾ ਬੰਦ ਪੱਕੇ ਕੀਤੇ ਗਏ ਆ। ਆਹੀ ਕਾਰਨ ਹੈ ਕਿ ਜਿਹੜਾ ਦਰਿਆਵਾਂ ਦਾ ਜਿਹੜਾ ਬੇਸ ਸੀ, ਸਿਲਟ ਪੈ ਕੇ ਇੰਨਾ ਉੱਚਾ ਹੋ ਗਿਆ ਕਿ ਬੰਦ ਦੀ ਸਟਰੈਂਥ ਘਟ ਗਈ ਤੇ ਜਿਸ ਕਰਕੇ ਆ ਐਡਾ ਵੱਡਾ ਨੁਕਸਾਨ ਹੈ। ਸਭ ਵੱਡਾ ਸਭ ਤੋਂ ਵੱਡਾ ਜ਼ਿੰਮੇਵਾਰ ਆ ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਵੱਖਰਾ ਜਿਹੜਾ ਬਣਾਇਆ ਅਕਾਲੀ ਦਲ, ਉਹ ਤਾਂ ਨਜ਼ਰ ਹੀ ਨਹੀਂ ਆ ਰਿਹਾ ਲੋਕਾਂ ਦੇ ਵਿੱਚ।
ਮੈਂ ਇੱਕ ਦੂਜੀ ਗੱਲ ਕਰਨਾ ਚਾਹਣਾ। ਦੇਖੋ, ਮੈਂ ਦੇਸ਼ ਦੀ ਸਰਕਾਰ ਨੂੰ ਦੱਸਣਾ ਚਾਹਣਾ, ਜਦੋਂ ਪਾਣੀ ਲੈਣਾ ਹੋਏ ਪੰਜਾਬ ਦਾ, ਉਦੋਂ ਤੁਸੀਂ ਸੀਆਰਪੀ ਡੈਮਾਂ ਤੇ ਲਾ ਦਿੰਦੇ ਹੋ ਕਿ ਹਰਿਆਣੇ ਨੂੰ ਦੋ ਪਾਣੀ, ਤੇ ਜਦੋਂ ਪੰਜਾਬ ਡੁੱਬਦਾ ਹੋਏ ਉਦੋਂ ਕੌਣ ਖੜਾ ਸਾਡੇ ਨਾਲ? ਪੰਜਾਬ ਕੋਈ ਸੈਂਟਰ ਸਰਕਾਰ ਤੋਂ ਕੋਈ ਨਹੀਂ ਆਇਆ, ਸੂਬੇ ਦੀ ਸਰਕਾਰ ਤੋਂ ਨਹੀਂ ਆਇਆ। ਦੁੱਖ ਦੀ ਗੱਲ ਹੈ, ਹਰਿਆਣੇ ਦੇ ਮੁੱਖ ਮੰਤਰੀ, ਰਾਜਸਥਾਨ ਦੇ ਮੁੱਖ ਮੰਤਰੀ, ਕਿਸੇ ਨੇ ਦੁੱਖ ਦਾ ਪ੍ਰਗਟਾਵਾ ਨਹੀਂ ਕੀਤਾ। ਇਹ ਤੋਂ ਮਾੜੀ ਗੱਲ ਕੀ ਹੈ? ਜੇ ਅਸ- ਜਿਹੜਾ ਦੁਨੀਆ ਦਾ ਕਾਨੂੰਨ ਹੈ ਕਿ ਜਿਹੜੇ ਮੁਲਕ ਵਿੱਚ, ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ ਹੈ, ਉਹ ਪਾਣੀ ਉਸ ਸੂਬੇ ਦਾ ਹੈ, ਕਿਉਂਕਿ ਨੁਕਸਾਨ ਵੀ ਉਸ ਸੂਬੇ ਨੂੰ ਹੁੰਦਾ ਹੈ। ਪਰ ਕੱਲਾ ਪੰਜਾਬ ਹੈ ਜਿੱਥੇ ਪੰਜਾਬ ਦਾ ਜਿੰਨੇ ਦਰਿਆਵਾਂ ਦਾ ਪਾਣੀ ਹੈ, ਅੱਧਾ ਕਾਂਗਰਸ ਨੇ ਰਾਜਸਥਾਨ ਨੂੰ ਦੇਤਾ, ਬਾਕੀ ਅੱਧਾ ਤੋਂ ਅੱਧਾ ਰਾ- ਹਰਿਆਣੇ ਨੂੰ ਦੇਤਾ। ਤੇ ਹੁਣ ਦੇਖੋ ਕਿੰਨੇ ਲੋਕਾਂ ਦੀਆਂ ਮੌਤਾਂ ਹੋ ਗਈਆਂ, ਜਾਨਵਰਾਂ ਦੀ ਮੌਤਾਂ ਹੋ ਗਈਆਂ, ਕੋਈ ਬਾਂਹ ਫੜ ਨਹੀਂ ਆਇਆ। ਇਕੱਲੇ ਵਿਚਾਰੇ ਕਿਸਾਨ ਗਰੀਬ ਲੱਗੇ ਐ ਉਹ ਆਪਣੇ ਕੋਲੋਂ। ਜਿਹੜੀ ਵੱਡੀ ਦੁੱਖ ਦੀ ਹੋਰ ਵੀ ਗੱਲ ਹੈ, ਦੇਖੋ ਬੰਦ ਰੋਕਣ ਵਾਸਤੇ, ਸਟਰੈਂਥਨ ਕਰਨ ਵਾਸਤੇ ਲੋਕਾਂ ਨੇ, ਕਿਸਾਨਾਂ ਨੇ, ਗਰੀਬਾਂ ਨੇ ਇੱਕ ਕਿੱਲੇ ਮਗਰ ਹਜ਼ਾਰ ਰੁਪਏ ਇਕੱਠਾ ਕਰਕੇ ਉਹ ਆਪ ਕਰ ਰਹੇ ਹੈ।